ਪਰਮੇਸ਼ਰ ਸੱਚਮੁੱਚ ਚੁਣ ਚੁਣ ਕੇ ਲਿਆਉਂਦਾ ਜਿਨ੍ਹਾਂ ਨੂੰ ਪਿਆਰ ਕਰਦਾ ਵੈ। ਕੋਈ ਕਿਤੋਂ ਹੁੰਦਾ, ਕੋਈ ਨਹੀਂ ਆਉਣਾ ਚਾਹੁੰਦਾ, ਫੇਰ ਵੀ ਪਰਮੇਸ਼ਰ ਉਹਨੂੰ ਲੈ ਕੇ ਹੀ ਆਉਂਦਾ। ਹਾਲੇਲੂਇਆ। ਆਪਦੀ ਮਰਜ਼ੀ ਨਾਲ ਨਹੀਂ ਕੋਈ ਆ ਸਕਦਾ। ਕਹਿੰਦਾ ਜਿਹਨੂੰ ਮੈਂ ਖਿੱਚ ਕੇ ਲਿਆਵਾਂ ਉਹੀ ਮਸੀਹ ਦੇ ਵਿੱਚ ਆ ਕੇ ਬੈਠੂਗਾ। ਹਾਲੇਲੂਇਆ। ਉਹੀ ਕਹਿੰਦਾ ਮੇਰੇ ਅੱਗੇ ਆ ਕੇ ਬੈਠੂਗਾ, ਨਹੀਂ ਤਾਂ ਲੱਖ ਯਤਨ ਲਾ ਲਓ, ਜਿਹਨੂੰ ਮਰਜ਼ੀ ਕਹਿ ਲਓ, ਕੋਈ ਨਹੀਂ ਆਉਂਦਾ। ਹਾਲੇਲੂਇਆ। ਕਹਿੰਦਾ ਅਤੇ ਪਰਮੇਸ਼ਰ ਦੀ ਕਿਰਪਾ ਜੋ ਉਹਦੀ ਸਾਮਰਥ ਦੇ ਕਾਰਨ ਮੂਜਬ ਮੇਰੇ ਉੱਤੇ ਹੋਈ, ਉਹਦੇ ਦਾਨ ਅਨੁਸਾਰ ਮੈਂ ਖਬਰੀ ਦਾ ਸੇਵਕ ਬਣਿਆ। ਹਾਲੇਲੂਇਆ। ਜਦੋਂ ਸੱਚਮੁੱਚ ਪਰਮੇਸ਼ਰ ਦੀ ਸਾਮਰਥ ਆਉਂਦੀ ਹੈ, ਉਹ ਫਿਰ ਆਪਦਾ ਪਵਿੱਤਰ ਆਤਮਾ ਦਿੰਦਾ, ਦਾਨ ਕਰਦਾ ਆਪਾਂ ਨੂੰ, ਉਹਦੇ ਕਰਕੇ ਆਪਾਂ ਪਰਮੇਸ਼ਰ ਦੀ ਖੁਸ਼ਖਬਰੀ ਸੁਣਾਉਂਦੇ ਹਾਂ। ਹਾਲੇਲੂਇਆ। ਕਿਹਨੂੰ ਸੁਣਾਉਂਦੇ ਆਪਾਂ? ਸੱਚਮੁੱਚ ਜਦੋਂ ਆਪਾਂ ਇੱਕ ਰੂਹ ਬਚਾ ਦਿੰਦੇ ਹਾਂ ਤੇ ਇਹਦਾ ਫਲ ਪਰਮੇਸ਼ਰ ਦਿੰਦਾ ਆਪਾਂ ਨੂੰ। ਹਾਲੇਲੂਇਆ। ਕਹਿੰਦਾ ਮੇਰੇ ਉੱਤੇ ਜੋ ਸਾਰਿਆਂ ਸੰਤਾਂ ਵਿੱਚੋਂ ਛੋਟੇ ਤੋਂ ਛੋਟਾ ਹਾਂ, ਇਹ ਕਿਰਪਾ ਹੋਈ ਕਿ ਮੈਂ ਪਰਾਈਆਂ ਕੌਮਾਂ ਨੂੰ ਮਸੀਹ ਦੇ ਅਣਲੱਭ ਧਨ ਦੀ ਖੁਸ਼ਖਬਰੀ ਸੁਣਾਵਾਂ। ਹਾਲੇਲੂਇਆ। ਪਰ ਪੌਲਸ ਕਿਤੇ ਕੋਈ ਵੱਡਾ ਥੋੜ੍ਹੀ ਸੰਤ ਸੀ, ਉਹ ਤਾਂ ਛੋਟਾ ਜਿਹਾ ਆਮ ਆਪਣੇ ਵਰਗਾ ਹੀ ਸੀ। ਹਾਲੇਲੂਇਆ। ਉਹ ਤਾਂ ਪਰਾਈਆਂ ਕੌਮਾਂ ਨੂੰ, ਉਹ ਤਾਂ ਪ੍ਰਭੂ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ। ਅਤੇ ਜਦੋਂ ਸੱਚਮੁੱਚ ਉਹ ਪਰਮੇਸ਼ਰ 'ਚ ਆਇਆ, ਪਰਮੇਸ਼ਰ ਦਾ ਉਹਨੇ ਵਚਨ ਸੁਣਾਇਆ, ਫਿਰ ਉਹ ਲੋਕ ਉਹ 'ਤੇ ਫੇਰ ਨਹੀਂ ਸੀ ਵਿਸ਼ਵਾਸ ਕਰਦੇ। ਕਹਿੰਦੇ ਨਹੀਂ, ਤੂੰ ਤਾਂ ਪਰ ਉਹਦੇ ਉਲਟ ਸੀ, ਤੂੰ ਕਿਵੇਂ ਪਰਮੇਸ਼ਰ ਦਾ ਪ੍ਰਚਾਰ ਕਰਨ ਲੱਗ ਗਿਆ। ਹਾਲੇਲੂਇਆ। ਕਹਿੰਦਾ ਅਤੇ ਇਸ ਗੱਲ ਦਾ ਪ੍ਰਕਾਸ਼ ਕਰਾਂ ਕਿ ਉਸ ਭੇਤ ਦੀ ਕੀ ਜੁਗਤੀ ਹੈ ਜਿਹੜਾ ਆਦਿ ਤੋਂ ਪਰਮੇਸ਼ਰ ਵਿੱਚ ਗੁਪਤ ਰਿਹਾ ਹੈ, ਜਿਹਨੇ ਸਭ ਵਸਤਾਂ ਉਤਪਤ ਕੀਤੀਆਂ। ਹਾਲੇਲੂਇਆ। ਸਾਰੀਆਂ ਵਸਤਾਂ ਕਿਹਨੇ ਕੀਤੀਆਂ? ਆਪਾਂ ਕੀਤੀਆਂ? ਪਰਮੇਸ਼ਰ ਨੇ ਕੀਤੀਆਂ। ਹੁਣ ਤਾਂ ਆਪਾਂ ਬੀਜ ਬੀਜ ਦਿੰਦੇ, ਉਹ ਹਰੇ ਹੋ ਜਾਂਦੇ, ਪਹਿਲਾਂ ਬੀਜ ਕਿੱਥੋਂ ਆਏ ਹੋਣਗੇ? ਹਾਲੇਲੂਇਆ। ਉਹ ਪਰਮੇਸ਼ਰ ਦੇ ਵਚਨਾਂ ਦੇ ਨਾਲ ਹੀ, ਸ਼ਬਦਾਂ ਦੇ ਨਾਲ, ਜਿਵੇਂ ਪਰਮੇਸ਼ਰ ਬੋਲਦਾ ਸੀ ਆਹ ਕੰਮ ਹੋ ਜੇ, ਉਸੇ ਤਰ੍ਹਾਂ ਹੀ ਹੋ ਜਾਂਦਾ ਸੀ। ਹਾਲੇਲੂਇਆ। ਉਤਪਤ ਦੀ ਕਿਤਾਬ 'ਚ ਲਿਖਿਆ ਨਾ, ਕਹਿੰਦਾ ਜਿਵੇਂ ਪਰਮੇਸ਼ਰ ਨੇ ਬੋਲਣਾ ਆਹ ਕੰਮ ਹੋ ਜੇ, ਆਹ ਹੋ ਜੇ, ਉਹ ਨਾਲ ਦੀ ਨਾਲ ਹੀ ਹੋਈ ਜਾਂਦਾ ਸੀ। ਹਾਲੇਲੂਇਆ। ਕਿੱਥੇ ਉਹਦੇ ਕਹਿੰਦੇ ਬੀਜ, ਉੱਥੇ ਫਸਲਾਂ ਹੋ ਜਾਣ, ਇੱਥੇ ਦਰਖਤ ਲੱਗ ਜਾਣ, ਇੱਥੇ ਸਾਗ ਪੱਤ ਹੋ, ਜਿਵੇਂ ਜਿਵੇਂ ਪਰਮੇਸ਼ਰ ਬੋਲਦਾ ਸੀ ਉਹਦੇ ਆਵਾਜ਼ ਦੇ ਨਾਲ ਹੀ ਹਰ ਇੱਕ ਚੀਜ਼ ਦਾ ਉੱਥੇ ਉਵੇਂ ਹੋ ਜਾਂਦਾ ਸੀ। ਹਾਲੇਲੂਇਆ। ਕਹਿੰਦਾ ਹੁਣ ਕਲੀਸਿਆ ਦੇ ਰਾਹੀਂ ਸਵਰਗੀ ਥਾਵਾਂ ਵਿੱਚ ਹਕੂਮਤਾਂ ਅਤੇ ਅਖਤਿਆਰਾਂ ਉੱਤੇ ਪਰਮੇਸ਼ਰ ਦਾ ਕਈ ਤਰ੍ਹਾਂ ਦਾ ਗਿਆਨ ਪ੍ਰਗਟ ਕੀਤਾ ਜਾਵੇ। ਹਾਲੇਲੂਇਆ। ਕਿੱਥੇ? ਸਵਰਗੀ ਥਾਵਾਂ ਵਿੱਚ ਹਕੂਮਤਾਂ ਅਤੇ ਅਖਤਿਆਰਾਂ ਉੱਤੇ ਪਰਮੇਸ਼ਰ ਦਾ ਗਿਆਨ। ਜਦੋਂ ਆਪਾਂ ਕਿਸੇ ਨੂੰ ਸੱਚਮੁੱਚ ਦਾ ਸਮਾਚਾਰ ਸੁਣਾਉਂਦੇ ਹਾਂ, ਥਾਈਂ ਥਾਈਂ ਵੰਡਦੇ ਹਾਂ। ਹਾਲੇਲੂਇਆ। ਪ੍ਰਭੂ ਯੀਸ਼ੂ ਦੇ ਕਿੰਨੇ ਚੇਲੇ ਸੀ? 12 ਸੀ, ਤੇ ਹੁਣ ਕਿੰਨੇ ਹੋਏ ਵੇ ਹੈ, ਤੇ ਪ੍ਰਚਾਰ ਵੱਧਦਾ ਹੀ ਜਾਂਦਾ ਹੈ। ਹਾਲੇਲੂਇਆ। ਤਾਂਹੀਓ ਸ਼ੈਤਾਨਾਂ ਨੂੰ ਫਿਰ ਅੱਗ ਲੱਗਦੀ ਹੈ ਵੀ ਇਹ ਤਾਂ ਬਚਾਏ ਜਾਣਗੇ, ਇਸੇ ਤਰ੍ਹਾਂ ਕਰਕੇ ਹੁੰਦਾ। ਹਾਲੇਲੂਇਆ। ਪਰ ਇਹ ਕਹਿੰਦਾ ਜਿੰਨਾ ਰੁਕਦਾ, ਇਹ ਰੁਕਣ ਵਾਲੀ ਚੀਜ਼ ਨਹੀਂ ਗੀ। ਜਿੰਨਾ ਬੋਲ ਹੁੰਦੀ ਹੈ ਨਾ ਬੋਲ, ਜਿੰਨਾ ਆਪਾਂ ਨੂੰ ਦਬਾਉਂਦੇ ਉਨਾ ਹੋਰ ਉੱਚਾ ਬੜਕਦੀ ਹੈ। ਇਸੇ ਤਰ੍ਹਾਂ ਪ੍ਰਭੂ ਦਾ ਪ੍ਰਚਾਰ ਹੈ, ਜਿੰਨਾ ਕੋਈ ਦਬਾਉਂਦਾ ਉਨਾ ਹੋਰ ਉੱਚਾ ਜਾਂਦਾ। ਹਾਲੇਲੂਇਆ।